ਪਾਵਰ ਸਟੇਅਰਿੰਗ ਦੀ ਕਿੱਟ ਦੀ ਸਾਰੀ ਜਾਣਕਾਰੀ ਦੇ ਰਹੇ ਹਾਂ ਅੱਜ ਤੁਹਾਨੂੰ ਸੋਨਾਲੀਕਾ ਦੇ ਵਿੱਚ, ਸਟਾਰਟਿੰਗ ਤੋਂ ਲੈ ਕੇ ਐਂਡ ਤੱਕ। ਜਿਹੜੇ ਭਰਾ ਪਾਵਰ ਸਟੇਅਰਿੰਗ ਕਰਾਉਣਾ ਚਾਹੁੰਦੇ ਆ ਨਾ ਟਰੈਕਟਰ ਆਪਣੇ, ਤੇ ਆ ਇੱਥੋਂ ਸਟਾਰਟਿੰਗ ਹੋ ਜਾਂਦੀ ਆ ਆਪਣੀ, ਆ ਜਿੱਥੇ ਬੰਦ ਪਲੇਟ ਲੱਗੀ ਹੁੰਦੀ ਹੈ, ਇੱਥੋਂ ਬੰਦ ਪਲੇਟ ਖੁੱਲ੍ਹ ਕੇ ਸਭ ਤੋਂ ਪਹਿਲਾਂ ਸਟਾਰਟਿੰਗ ਦੇ ਉੱਪਰ ਆ ਪਾਵਰ ਦਾ ਪੰਪ ਅੱਡ ਲੱਗਦਾ। ਪਹਿਲਾਂ ਲਿਫਟ ਵਾਲਾ ਪੰਪ ਆਪਣੇ ਲੱਗਾ ਹੀ ਹੁੰਦਾ। ਕਈਆਂ ਦੇ ਤਾਂ ਅੱਗੇ ਸਪੇਸ ਦਿੱਤੀ ਹੁੰਦੀ ਆ ਪੰਪ ਲੱਗਣ ਨੂੰ ਕੰਪਨੀ ਨੇ, ਕਈ ਮਾਡਲਾਂ ਦੇ ਵਿੱਚ ਅੱਗੇ ਆਪਣੇ ਸਪੇਸ ਨਹੀਂ ਹੁੰਦੀ, ਉੱਥੇ ਆਪਾਂ ਨੂੰ ਆਹ ਪੰਪ ਲਾਉਣ ਵਾਸਤੇ ਜਗ੍ਹਾ ਬਣਵਾਉਣੀ ਪੈਂਦੀ ਆ। ਉਹ ਪਲੇਟ ਦੇ ਵਿੱਚ ਜੁਗਾੜ ਲੱਗ ਜਾਂਦਾ। ਪੰਪ ਲਾਏ ਬਿਨਾਂ ਪਾਵਰ ਅੱਜ ਦੀ ਡੇਟ ਦੇ ਵਿੱਚ ਕਾਮਯਾਬ ਨਹੀਂ ਹੈਗਾ ਸਿੰਗਲ ਪੰਪ ਤੇ। ਜਾਂ ਫਿਰ ਇੱਧਰ ਆ ਜਿੱਥੇ ਲਿਫਟ ਵਾਲਾ ਪੰਪ ਆ, ਡਬਲ ਪੰਪ ਕਰ ਦਿੰਦੇ ਆ। ਇਹ ਅੱਜ ਕੱਲ੍ਹ ਕੋਈ ਰਿਵਾਜ ਰਹਿ ਨਹੀਂ ਗਿਆ ਤੇ ਕੁਛ ਇਹ ਕੋਸਟ ਵੀ ਵੱਧ ਪੈਂਦਾ, ਕੱਲ੍ਹ ਨੂੰ ਰਿਪੇਅਰ ਵੀ ਇਹਦੀ ਵੱਧ ਨਿਕਲਦੀ ਆ। ਸਿੰਗਲ ਸਿੰਗਲ ਪੰਪ ਲੱਗਣ ਲੱਗ ਗਏ ਆ। ਸਿੰਗਲ ਸਿੰਗਲ ਪੰਪ ਦਾ ਸਸਤਾ ਪੈਂਦਾ ਸਿਸਟਮ, ਨਾਲੇ ਕੱਲ੍ਹ ਨੂੰ ਰਿਪੇਅਰ ਵੀ ਇਸ ਚੀਜ਼ ਦੀ ਘੱਟ ਨਿਕਲਦੀ ਆ। ਤੇ ਸਟਾਰਟਿੰਗ 'ਚ ਹੀ ਬੇਨਤੀ ਕਰਦੀ ਆ ਤੁਹਾਨੂੰ ਵੀਰੇ, ਆਪਣਾ ਚੈਨਲ ਆਪਣਾ ਸਬਸਕ੍ਰਾਈਬ ਕਰ ਲਓ, ਫੇਸਬੁੱਕ ਤੇ ਵੀ, YouTube ਤੇ ਵੀ। ਤੇ ਇੱਥੋਂ ਪੰਪ ਤੋਂ ਸਪਲਾਈ ਚੱਲ ਗਈ ਆਪਣੀ ਸਿੱਧੀ RB ਰੋਲ ਨੂੰ ਜਿਹੜੀ ਪਾਈਪ ਜਾਣੀ ਆ। ਪੰਪ ਤੋਂ ਤੇਲ ਲੈਣਾ ਜਿਹੜਾ ਟੈਂਕ ਨੇ, ਉਹ ਟੈਂਕ ਅੰਦਰ ਆਪਣਾ ਅੱਗੇ ਫਿੱਟ ਹੋ ਜਾਣਾ। ਆਜੋ ਤੁਹਾਨੂੰ ਦਿਖਾ ਦਿੰਦਾ। ਆਹ ਆਪਣਾ ਜਿਹੜਾ ਅੱਗੇ ਆਹ ਦੇਖੋ, ਉਹ ਉੱਥੇ ਫਿੱਟ ਹੋ ਗਈ ਟੈਂਕੀ। ਸਿੰਪਲ ਕੰਮ ਆ, ਕੋਈ ਔਖਾ ਕੰਮ ਨਹੀਂਗਾ। ਕਰਨਾ ਹੋਵੇ ਤਾਂ ਕੋਈ ਐਡਾ ਆਪ ਵੀ ਤੁਸੀਂ ਕਰ ਸਕਦੇ ਹੋ ਆਪਣੇ ਘਰ ਵੀ। ਆਪਣੀਆਂ ਜਿੰਨੀਆਂ ਵੀਡੀਓ ਹੁੰਦੀਆਂ, ਅਸੀਂ ਆਪ ਕਹੀਦਾ ਵੀ ਭਰਾ ਥੋੜ੍ਹਾ ਬਹੁਤਾ ਕੰਮ ਤੁਸੀਂ ਆਪ ਕਰਨਾ ਸਿੱਖੋ, ਤੁਹਾਡੀ ਲੇਬਰ ਬਚਦੀ ਹੈ, ਸਮਾਂ ਬਚਦਾ ਤੇ ਅੱਗੇ ਵਾਸਤੇ ਨੌਲੇਜ ਆਉਂਦੀ ਹੈ ਕੰਮ ਦੀ ਆਪਾਂ ਨੂੰ। ਇੱਥੇ ਟੈਂਕੀ ਫਿੱਟ ਹੋ ਗਈ ਇੰਜਣ ਦੇ ਉੱਪਰ। ਆਹ ਪੱਤੀਆਂ ਬਣੀਆਂ ਬਣਾਈਆਂ ਮਿਲਦੀਆਂ, ਟੈਂਕੀ ਬਣੀ ਬਣਾਈ ਮਿਲਦੀ ਆ। ਅੱਗੇ ਤੁਹਾਨੂੰ ਜਿੱਥੇ ਸੂਤ ਆਉਂਦਾ ਟੈਂਕੀ ਲਾਤੀ। ਆਹ ਲੰਮੀ ਪਾਈਪ ਲਿਆ ਕੇ ਮੋਹਰੇ ਦੀ, ਆਹ ਦੇਖੋ ਪੁਲੀ ਦੇ ਅੱਗੇ ਦੀ ਆ ਗਈ ਪਰਲੇ ਪਾਸੇ ਦੀ। ਉਹ ਪਾਈਪ ਆ ਗਿਆ ਆਪਣੀ ਕਰੈਂਕ ਪੁਲੀ ਦੇ ਅੱਗੇ ਦੀ। ਇੱਕ ਦੋ ਕੰਮ ਕਰਨੇ ਨਾ ਭੁੱਲਿਓ ਜਿਹੜੇ ਤੁਹਾਨੂੰ ਪਾਵਰ ਵੇਲੇ, ਇੱਕ ਤਾਂ ਵਾਟਰ ਬਾਡੀ ਦੇ ਪਿੱਛੇ ਜਾਂ ਤਾਂ ਵਾਟਰ ਬਾਡੀ ਚੇਂਜ ਕਰਨੀ ਪੈਂਦੀ ਆ, ਸਪੈਸਰ ਪੈ ਜਾਂਦੇ, ਅੱਜ ਕੱਲ੍ਹ ਬਣੇ ਬਣਾਏ ਸਪੈਸਰ ਆ ਗਏ ਆ। ਤੇ ਇੱਕ ਆ ਪੁਲੀ ਥੋੜ੍ਹੀ ਗਾਂਹ ਜਾਂਦੀ ਆ, ਕਈ ਵਾਰਾਂ ਕਈ ਮਾਡਲਾਂ ਦੇ ਵਿੱਚ ਪੁਲੀ ਦੇ ਨਾਲ ਇੱਧਰ ਬੈਲਟ ਲੱਗਣ ਲੱਗ ਜਾਂਦੀ ਪੰਪ ਦੇ ਨਾਲ। ਤੇ ਆਹ ਪਾਈਪ ਆ ਕੇ ਇੱਥੇ ਲੱਗ ਗਿਆ ਜਿਹਨੇ ਤੇਲ ਲੈਣਾ, ਤੇਲ ਲੈ ਲਿਆ ਪੰਪ ਨੇ। ਇਸ ਤੋਂ ਬਾਅਦ ਆਹ ਪਾਈਪ ਅੱਗੇ ਚਲੇ ਗਿਆ RB ਡੋਲ ਨੂੰ, RB ਡੋਲ ਤੱਕ ਆ ਗਿਆ ਦੋਸਤੋ। ਠੀਕ ਹੈ ਜੀ। ਹੁਣ ਜਿਹੜੇ ਭਰਾ ਲਾਉਂਦੇ ਆ ਡਿਸਟਰੀਬਿਊਟਰ, ਸਾਈਡ ਡਿਸਟਰੀਬਿਊਟਰ, ਕੰਪਨੀਆਂ ਨੇ ਕੀ ਕਰਿਆ, ਜਿਹੜੇ ਪੰਪ ਤੋਂ ਸਿੱਧੀ ਸਪਲਾਈ, ਦੇਖੋ ਪੰਪ ਨੇ ਪਹਿਲਾਂ ਤੇਲ ਲੈ ਲਿਆ, ਫਿਲਟਰ ਹੋ ਕੇ ਤੇਲ ਚਲੇ ਗਿਆ ਇਹਨੂੰ ਆਪਣੇ ਨੂੰ ਪੰਪ ਨੂੰ। ਜਿਹੜੀ ਪਾਵਰ ਦੇ ਵਿੱਚ ਫਿਲਟਰ ਆਉਂਦਾ, ਪਾਵਰ ਦੇ ਵਿੱਚ ਫਿਲਟਰ ਟੈਂਕੀ ਦੇ ਵਿੱਚ ਹੀ ਲੱਗਾ ਹੁੰਦਾ, ਜਿਹੜੀ ਤੇਲ ਜਿਹਦੇ 'ਚ ਜਮ੍ਹਾਂ ਹੁੰਦਾ। ਲਿਫਟ ਦੇ ਵਿੱਚ ਕਿਉਂ ਤੇਲ ਜ਼ਿਆਦਾ ਹੁੰਦਾ, ਇਸ ਕਰਕੇ ਡਬਲ ਡਬਲ ਫਿਲਟਰ ਹੋ ਕੇ ਤੇਲ ਆਉਂਦਾ। ਇੱਕ ਹਾਂਡੀ ਦੇ ਵਿੱਚ ਫਿਲਟਰ ਹੁੰਦਾ, ਇੱਕ ਆਹ ਫਿਲਟਰ ਆ ਗਿਆ, ਇੱਥੋਂ ਫਿਲਟਰ ਹੋ ਕੇ ਤੇਲ ਪੰਪ ਨੂੰ ਗਿਆ। ਪੰਪ ਤੋਂ ਆਹ ਪਾਈਪ ਘੁੰਮ ਕੇ, ਆਹ ਦੇਖੋ ਲੰਮਾ ਪਾਈਪ ਥੱਲੇ ਜਾਣ ਦਿਆ। ਇਹ ਪਾਈਪ ਸਿੱਧਾ ਚੱਕ ਕੇ ਕੰਪਨੀ ਨੇ ਦੇ ਦਿੱਤਾ ਆਪਣਾ ਜਾ ਕੇ ਅੱਗੇ ਮੂਹਰੇ ਡਿਸਟਰੀਬਿਊਟਰ ਨੂੰ, ਜਿਹੜੇ ਸਾਈਡ ਡਿਸਟਰੀਬਿਊਟਰ ਲੱਗਦੇ ਆ। ਆਹ ਤੁਹਾਨੂੰ ਪਿੱਛੇ ਸਾਈਡ ਡਿਸਟਰੀਬਿਊਟਰ ਦਿਖਾਉਣਾ, ਉਹ ਸਾਈਡ ਡਿਸਟਰੀਬਿਊਟਰ ਨੂੰ ਲੱਗ ਗਿਆ।
ਸਾਈਡ ਡਿਸਟ੍ਰੀਬਿਊਟਰ ਤੋਂ ਪੈਪ ਘੁੰਮ ਕੇ ਆ ਕੇ ਟਾਪੇ ਨੂੰ ਸਪਲਾਈ ਹੈ ਜਿਹੜੀ, ਸਾਈਡ ਡਿਸਟ੍ਰੀਬਿਊਟਰ ਤੋਂ ਆ ਕੇ ਲਿਫਟ ਟਾਪਾ ਲਿਫਟ ਚੱਕਦਾ ਹੁੰਦਾ। ਇਹ ਪਹਿਲਾਂ ਉਲਟ ਸਿਸਟਮ ਹੁੰਦਾ ਸੀ, ਪਹਿਲਾਂ ਟਾਪੇ ਤੇ ਆਉਂਦੀ ਹੁੰਦੀ ਸੀ ਪੈਪ ਪੰਪ ਦੀ, ਸਿੱਧੀ ਸਪਲਾਈ ਪਹਿਲਾਂ ਆਉਣੀ ਆਪਣੇ ਪੰਪ ਨੂੰ, ਪੰਪ ਤੋਂ ਆਉਣੀ ਡਿਸਟ੍ਰੀਬਿਊਟਰ ਨੂੰ। ਹੁਣ ਕੰਪਨੀਆਂ ਨੇ ਉਹਨੂੰ ਫ੍ਰੀ ਕਰਤਾ। ਪਹਿਲਾਂ ਸਪਲਾਈ ਇੱਥੇ ਆਉਣੀ ਹੈ, ਜਿਹੜੀ ਇਹਦੀ ਵਾਪਸੀ ਆ ਉਹ ਜਾ ਕੇ ਟਾਪੇ ਨੂੰ ਦੇ ਦਿੱਤੀ। ਆ ਜਿਹੜੀ ਵਾਪਸੀ ਤੇਲ ਆ, ਇੱਥੇ ਹੀ ਆ ਪੈਪ ਥੱਲੇ ਡਿੱਗਦਾ ਕਰਤਾ ਤੇਲ ਟਰੈਕਟਰ ਦੇ ਵਿੱਚ ਹੀ। ਆ ਇਹਦੇ ਵਾਪਸ ਆ ਰਬੜ ਦਾ ਪੈਪ ਘੁਮਾ ਕੇ ਲੱਗਿਆ ਹੋਇਆ। ਇਹ ਡਬਲ ਡਿਸਟ੍ਰੀਬਿਊਟਰ ਆ, ਦੋ ਨਿੱਪਲ ਵਾਲੇ, ਜਿਨ੍ਹਾਂ ਨੂੰ ਡਬਲ ਡਿਸਟ੍ਰੀਬਿਊਟਰ ਕਹਿ ਦਿੰਦੇ ਆ। ਤੇਲ ਬ੍ਰੇਕਾਂ ਦੀ ਵੀ ਅੱਜ ਜਾਣਕਾਰੀ ਚੱਲਦੀ ਚੱਲਦੀ ਵੀਡੀਓ ਦੇ ਦਿੰਨੇ ਆ। ਰਿਵਰਸ PTO ਦਾ ਗੇਅਰ ਜਿਹੜੇ ਭਰਾ ਨੇ ਲੈਣਾ, ਰਿਵਰਸ PTO means ਗੇਅਰਾਂ ਦੇ ਵਿੱਚ PTO ਆ। ਜਿਨ੍ਹਾਂ ਨੇ PTO ਗੇਅਰਾਂ ਦੇ ਵਿੱਚ ਚੱਲਦੀ ਕਰਨੀ ਆ ਜਾਂ ਸਾਈਡ ਗੇਅਰ ਕਰਨਾ, ਆਹ ਲੀਵਰ ਉਹਨਾਂ ਨੂੰ ਲੱਗਣਗੇ ਸਾਈਡ ਗੇਅਰ ਨੂੰ। ਇਹ ਲੀਵਰ ਆਪਣੇ ਪਿੱਛੇ ਹਟ ਕੇ ਆ ਜਾਂਦੇ ਆ, ਉਹਦੇ ਸੈਂਟਰ ਗੇਅਰ ਤੇ ਲੀਵਰ ਆਪਣੇ ਆਸ ਜਗ੍ਹਾ ਤੇ ਹੁੰਦੇ ਆ। ਇਹ ਡਿਫਰੈਂਸ਼ੀਅਲ ਮਾਡਲ ਆ, ਜਿਵੇਂ ਡਿਫਰੈਂਸ਼ੀਅਲ ਆ ਗਿਆ। ਤੇ ਦੂਜੀ ਗੱਲ, ਤੇਲ ਬ੍ਰੇਕਾਂ ਕਰਨੀਆਂ ਸਵਰਾਜ, ਏਸ, ਇੰਡੋ ਫਾਰਮ ਸਾਰਿਆਂ ਦਾ ਸੇਮ ਹੁੰਦਾ। ਤੇਲ ਬ੍ਰੇਕਾਂ ਕਰਨੀਆਂ ਬਹੁਤ ਔਖਾ ਸਿਸਟਮ ਨਹੀਂ, ਉਸੇ ਟਰੈਕਟਰ ਨੂੰ ਆਪਣੇ ਨੂੰ ਤੇਲ ਬ੍ਰੇਕਾਂ ਲੱਗ ਜਾਂਦੀਆਂ। ਤੇ ਇਹ ਚੱਲਦੀ ਚੱਲਦੀ ਵੀਡੀਓ ਦੇ ਵਿੱਚ ਇੱਕ ਜਾਣਕਾਰੀ ਹੋਰ ਦੇ ਦਈਏ ਤੁਹਾਨੂੰ। ਆਹ ਹੈਗਾ ਜੀ ਇਹਦਾ ਡੱਡੂ ਟਾਪਾ। ਲਿਫਟ ਕਪੈਸਿਟੀ, ਹੁਣ ਅੱਗੇ ਸੁਪਰ ਸੀਡਰ ਆ ਚੁੱਕੇ ਆ। ਸੁਪਰ ਸੀਡਰਾਂ ਵਾਸਤੇ ਕੀ ਹੁੰਦਾ, ਆਪਣੇ ਟਰੈਕਟਰ ਅੱਗੇ ਖੜੇ ਹੋਣ ਲੱਗ ਜਾਂਦੇ, ਲਿਫਟ ਆਪੇ ਪਾੜਨ ਲੱਗ ਜਾਂਦੇ ਆ। ਬਾਅਦ ਚੋਂ ਕੰਪਨੀਆਂ ਨੇ ਇਹਨਾਂ ਦੀ ਲੈਂਥ ਘਟਾ ਕੇ ਛੋਟੀ ਕਰਤੀ। ਤੇ ਕਿਉਂ ਰਾਮ ਲਾਲ? ਤੇ ਇਹ ਸਾਡਾ ਬੰਦਾ ਕਹਿੰਦਾ ਮੇਰੀ ਵੀਡੀਓ ਤੁਸੀਂ ਆਈ ਵਾਰੀ ਨਹੀਂ ਪਾਉਂਦੇ, ਇਹਦੀ ਸਪੈਸ਼ਲੀ ਅੱਜ ਵੀਡੀਓ ਬੰਦੇ ਸਾਡੇ ਦੀ ਪਾਉਣੀ ਹੈ। ਤੇਲ ਠੀਕ ਨਿਕਲਿਆ ਟਰੈਕਟਰ 'ਚ?
ਹਾਂ, ਨਵਾਂ ਤੇਲ ਹੈ ਜੀ।
ਇਹ ਤੇਲ ਜਾਣਾ ਆਪਣਾ ਮੇਹਰ ਮੁੰਡਾ ਬਦਨਪੁਰ ਵਾਲਾ, ਪੋਲਟਰੀ ਫਾਰਮ ਵਾਲਾ। ਤੇ ਭਰਾ ਕਹਿ ਜਾਂਦੇ ਜਿਹੜੇ ਮਿੱਤਰ ਪਿਆਰੇ ਤੁਹਾਡੇ ਵਰਗੇ ਜਿਹੜੇ ਜੁੜੇ ਆ ਭਰਾ ਨਾਲ ਚੈਨਲ ਤੋਂ, ਤੇ ਉਹ ਕਹਿੰਦਾ ਭਰਾ ਤੇਲ ਕੱਢ ਕੇ ਰੱਖਿਓ। ਉਸ ਤਰ੍ਹਾਂ ਤਾਂ ਨਹੀਂ ਅਸੀਂ ਇੰਨਾ ਧਿਆਨ ਦਿੰਦੇ, ਸਪੈਸ਼ਲੀ ਕੈਨੀ ਰੱਖ ਗਿਆ ਸੀ ਉਹਦੇ ਵਾਸਤੇ। ਹੁਣ ਕੱਢ ਕੇ ਤੇਲ ਨਵਾਂ ਹੀ ਨਿਕਲਿਆ ਟਰੈਕਟਰ ਚੋਂ ਤੇ ਉਹਨੂੰ ਦੇ ਦਾਂਗੇ। ਤੇ ਆਪਣਾ ਇਹ ਟਾਪੇ ਦੇ ਮੂਹਰੇ ਫਿਰ ਇੰਨੀ ਪਲੇਟ, ਇਹ ਤਾਂ ਚਲੋ ਸਾਈਡ ਗੇਅਰ ਟਰੈਕਟਰ ਆ ਗਿਆ, ਜੇ ਅਦਰਵਾਈਜ਼ ਸਾਈਡ ਗੇਅਰ ਨਾ ਹੋਵੇ ਤਾਂ ਫਿਰ ਇਹਦੇ 'ਚ ਬੰਦ ਪਲੇਟ ਆਪਾਂ ਨੂੰ ਇੱਥੇ ਬੰਦ ਪਲੇਟ ਲੱਗ ਜਾਂਦੀ ਆ, ਬੰਦ ਟਾਪਾ, ਬੰਦ ਢੱਕਣ ਲੱਗ ਜਾਂਦਾ ਕਿ ਉਹ ਲੰਬਾਈ ਘਟ ਗਈ, ਨਹੀਂ ਤਾਂ ਇੰਨੀ ਜਗ੍ਹਾ ਨੰਗੀ ਹੋ ਜਾਂਦੀ ਆ, ਓਪਨ ਹੋ ਜਾਂਦੀ ਆ ਜਦੋਂ ਆਪਾਂ ਇਹਨੂੰ ਟਾਪਾ ਛੋਟਾ ਕਰਾਂਗੇ। ਛੋਟੇ ਟਾਪੇ ਦਾ ਇਹ ਫਾਇਦਾ, ਇਹ ਟੁੱਟਣ ਦਾ ਖਤਰਾ ਘਟ ਜਾਂਦਾ। ਕਪੈਸਿਟੀ ਉਨੀ ਇਹਨਾਂ ਦੀ ਜਿੰਨੇ ਵੱਡੇ ਟਾਪੇ, ਹੈਵੀ ਟਾਪੇ ਕਰੇ ਸੀ, ਗੋਡੇ ਗਾਡੇ ਮੋਟੇ ਆ। ਇਹਨਾਂ 'ਚ ਵੀ ਦੋ ਤਰ੍ਹਾਂ ਦੀਆਂ ਲਿਫਟਾਂ ਆਉਂਦੀਆਂ, ਇਹਦੇ 'ਚ ਮੋਟੀ ਸ਼ਾਫਟ ਆ ਗਈ ਤੇ ਨਹੀਂ ਤਾਂ ਅਦਰਵਾਈਜ਼ ਇਹਨਾਂ 'ਚ ਜਿਹੜੇ ਛੋਟੇ ਤਿੰਨ ਸਿਲੰਡਰ ਟਰੈਕਟਰ ਆ, ਦੇਖਣ ਨੂੰ ਇੱਕੋ ਨੂੰ ਹੁੰਦੇ, ਉਹਨਾਂ ਦੇ ਗੋਡੇ ਹੌਲੇ ਹੁੰਦੇ ਆ, ਸ਼ਾਫਟ ਪਤਲੀ ਹੁੰਦੀ। ਇਹਦੇ 'ਚ ਕੰਪਨੀ ਨੇ ਸ਼ਾਫਟ ਮੋਟੀ ਕਰੀ ਆ, ਹੈਵੀ ਕਪੈਸਿਟੀ ਆ। ਤੇ ਜੇ ਕਿਸੇ ਭਰਾ ਨੂੰ ਚਾਹੀਦਾ ਹੋਵੇ ਇਹਦਾ reverse PTO gear, side gear ਕਰਨਾ ਤੇ ਕੰਟੈਕਟ ਕਰ ਲਿਓ। ਤੇ ਦੋਸਤੋ, ਪਾਵਰ ਸਟੇਅਰਿੰਗ ਦੀ ਵੀ ਤੁਹਾਨੂੰ ਸਾਰੀ ਫਿਟਿੰਗ ਦਿਖਾਤੀ। ਆਹ ਡਬਲ ਜੈਕ ਜੇ ਕਿਸੇ ਨੇ ਉਸੇ ਹਿੱਸੇ ਨੂੰ ਲਾਉਣਾ, ਉਸ ਹਿੱਸੇ ਨੂੰ ਲਾਉਣ ਦੀ ਕੋਈ ਦਿੱਕਤ ਨਹੀਂ ਹੁੰਦੀ। ਦਿੱਕਤ ਇਹ ਆ ਜਾਂਦੀ ਹੈ ਵੀ ਆਹ ਗਿੱਟੀਆਂ ਜਿਹੀਆਂ ਤਾਂ ਲੱਗ ਜਾਂਦੀਆਂ, ਉਹਨੂੰ ਆਪਾਂ ਵੈਲਡਿੰਗ ਕਰ ਲੈਂਦੇ ਉਸ ਹਿੱਸੇ ਨੂੰ ਵੀ ਜਿੱਥੇ ਜੈਕ ਲੱਗਣਾ।
ਥੋੜ੍ਹਾ ਬਹੁਤਾ ਫਰਕ ਕੀ ਪੈਂਦਾ, ਜਿਵੇਂ ਇਹਦੇ ਸਪੈਂਡਲ ਪਾਵਰ ਦੇ ਵਿੱਚ ਹੈਵੀ ਕਰਤਾ ਸਪੈਂਡਲ, ਨਿੱਗਰ ਹੁੰਦਾ ਸਪੈਂਡਲ। ਜਿਹੜੇ ਸਿੰਪਲ ਆਪਣੇ ਹਿੱਸੇ ਹੁੰਦੇ, ਉਹਨਾਂ ਦੇ ਇੰਨੇ ਨਿੱਗਰ ਨਹੀਂ ਸਪੈਂਡਲ ਹੁੰਦੇ। ਇਹਨਾਂ 'ਚ ਬੈਰਿੰਗ ਵਾਲਾ ਪਾਸਾ ਵੀ, ਜਿਵੇਂ ਜਿੱਧਰ ਹੱਬ 'ਚ ਬੈਰਿੰਗ ਪੈਣਾ, ਇਹ ਵੀ ਤਕੜਾ ਹੁੰਦਾ ਤੇ ਆਪਣਾ ਆਹ ਸਪੈਂਡਲ ਵੀ ਉੱਪਰੋਂ ਮੋਟਾ ਕਰਿਆ ਹੁੰਦਾ ਕੰਪਨੀ ਨੇ। ਕੁਛ ਹਿੱਸੇ ਮੋਟਾਈ 'ਚ ਵੀ ਆਹ ਨਿੱਗਰ ਹੁੰਦੇ ਆ। ਜੇ ਬਾਕੀ ਆਪਣਾ ਬਜਟ ਹੁੰਦਾ, ਜੇ ਆਪਣਾ ਜਿੰਨਾ ਕੁ ਬਜਟ ਆ, ਚਲੋ ਘੱਟ ਬਜਟ 'ਚ ਸਾਰਨਾ, ਤੇ ਉਸ ਹਿੱਸੇ ਨੂੰ ਵੀ ਆਪਣਾ ਆਹ ਜੈਕ ਡਬਲ ਲੱਗ ਜਾਂਦਾ। ਤੇ ਪਰਲੇ ਪਾਸੇ ਪਾਈਪਾਂ ਤੁਹਾਨੂੰ ਸਾਰੀ ਫਿਟਿੰਗ ਦਿਖਾ ਦਿੰਦਾ। ਤੇ ਆਹ ਤੁਹਾਨੂੰ ਸਿੱਧਾ ਸਿਸਟਮ ਦੱਸਤਾ, ਟੈਂਕੀ ਲੱਗ ਗਈ, ਆਹ ਪੈਪ ਉਰੇ ਆ ਗਿਆ, ਇੱਥੋਂ ਆਰਬੀ ਡੋਲ ਨੂੰ ਚੱਲ ਗਿਆ ਸਿੱਧਾ। ਆਰਬੀ ਡੋਲ ਦੀ ਫਿਟਿੰਗ ਦੇਖ ਲਓ। ਆ ਇੱਥੇ ਜਿੱਥੇ ਸਟੀਅਰਿੰਗ ਲੱਥਣਾ ਆਪਣਾ, ਸਭ ਤੋਂ ਪਹਿਲਾਂ ਉੱਥੋਂ ਸਟੀਅਰਿੰਗ ਲੱਥ ਕੇ ਆਹ ਸਿਸਟਮ ਲੱਗ ਜਾਣਾ। ਠੀਕ ਹੈ ਜੀ। ਇਹ ਕੰਪਨੀਆਂ ਦੇ ਨਾਲ ਚੰਗੀਆਂ ਕੰਪਨੀਆਂ ਆਉਂਦੀਆਂ, ਜਿਵੇਂ ਇਹਦੇ ਨਾਲ ਡੈਨਫੋਰਸ ਲੱਗਿਆ ਹੋਇਆ, ਉਹ ਸਾਹਮਣੇ ਤੁਸੀਂ ਡੈਨਫੋਰਸ ਪੜ੍ਹ ਲਓ, ਡੈਨਫੋਰਸ ਦਾ ਆਰਬੀ ਡੋਲ ਲੱਗਿਆ ਹੋਇਆ। ਜਦੋਂ ਅਸੀਂ ਤਕਰੀਬਨ ਦਿੰਦੇ ਆ ਤੇ ਡੈਨਫੋਰਸ ਦਿੰਦੇ ਹੁੰਦੇ ਆ ਆਰਬੀ ਡੋਲ, ਤੇ ਚੰਗਾ ਨਾਮ ਆ ਕੰਪਨੀ ਦਾ ਡੈਨਫੋਰਸ ਦਾ। ਤੇ ਆਹ ਇਸ ਤਰ੍ਹਾਂ ਇਹਨੂੰ ਪਾਈਪਾਂ ਲੱਗ ਜਾਣੀਆਂ। ਆ ਕੇ ਆਹ ਜੈਕ ਲੱਗ ਗਿਆ ਤੇ ਆਪਣਾ ਆਹ ਦੋ ਪਾਈਪਾਂ ਜੈਕ ਦੀਆਂ ਨਿਕਲ ਆਈਆਂ। ਆਹ ਦੇਖ ਲਓ ਤੁਸੀਂ, ਆਹ ਪਾਈਪਾਂ ਦੋ ਜੈਕ ਦੀਆਂ ਨਿਕਲ ਆਈਆਂ। ਇੱਕ ਫੇਰ ਵਾਪਸੀ ਆਪਣੀ ਚੱਲ ਗਈ ਟੈਂਕ ਨੂੰ, ਜਿਹੜੀ ਤੇਲ ਵਾਲੀ ਟੈਂਕੀ ਚੋਂ ਤੇਲ ਲਿਆ ਸੀ, ਆਹ ਆ ਕੇ ਵਾਪਸ ਟੈਂਕੀ ਨੂੰ ਫੇਰ ਵਾਪਸ ਲੱਗ ਗਿਆ ਤੇਲ, ਜਿਹੜਾ ਵਾਪਸ ਆ ਕੇ ਤੇਰਾ ਪੈਪ ਤੁਸੀਂ ਦੇਖਦੇ ਆ। ਜੇ ਵੀਡੀਓ ਚੰਗੀ ਲੱਗੇ ਤਾਂ ਲਾਈਕ ਸ਼ੇਅਰ ਜ਼ਰੂਰ ਕਰ ਦਿਓ ਦੋਸਤੋ, ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਧੰਨਵਾਦ ਜੀ।